ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖਹਿਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਚੰਨੀ ਸਾਹਿਬ ਦਾ ਮੇਰੇ ਹੱਕ 'ਚੇ ਬੋਲੇ ਫਿਰ ਜੋਰ ਪੈ ਗਿਆ ਤੇ ਮੁੜਨਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਹਾਂਜੀ ਜਾਖਰ ਸਾਹਿਬ ਦਾ ਮੈਂ ਕਹਿੰਦਾ ਉਹ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਤੂੰ ਕੀ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰਨ ਚੁੱਕ ਸਾਹਿਬ ਦਾ ਹੋਰ ਕਿਹੜੇ-ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾਦ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਿੰਨਾ ਵਾਕੇ ਮੈਂ ਵੀ ਕਹਿੰਨਾ ਕਿ ਜੇ ਅੱਜ ਹਿੰਮਤ ਨਾਲ ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖੜ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਤੁਹਾਨੂੰ ਹੈਰਾਨ ਹੋਵਗੇ ਤੁਸੀਂ ਸੁਣ ਕੇ ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਕਲਾਉਂਦੀ ਸੀ ਕਿ ਸਾਡੇ ਵਾਲਾ ਦਾ ਕਮਲਾ ਅਸੀਂ ਤੇਰੇ ਨਾਲ ਆ ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲਬਜਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ। ਵਾਕੇ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ, ਚੰਗੀ ਹੋਵੇ, ਸੂਝਵਾਲ ਹੋਵੇ, ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆਂ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਤੇ ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲ ਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰੇਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਥੋੜਾ ਸਬਦ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋਹ ਲਈ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਨ੍ਹਾਂ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਹੁਣ ਰਿਕਾਰਡ ਆਪਦੇ ਧਰਮਪਤਰੀ ਜੀ ਦਾ ਮਜੀਠੇ ਹਲਕੇ ਦੇ ਸਮੂੱਚੇ ਆਪਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਇੱਕ ਐਫ ਆਈ ਆਰ ਕਹਿੰਦੇ ਓਪਨ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾ ਉਹ ਮਨਪ੍ਰੀਤ ਤੇਰੇ ਅੜਗੇ ਫੇਰ ਕਿੱਥੇ ਪਰਚੇ ਚ ਨਾ ਨਾਉਣ ਆਹ ਪ੍ਰਿੰਸ ਇਸ ਲਈ ਸਮੂੱਚੀ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਅੱਜ ਕਿਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ ਰਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ ਸਤਿਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਤੇ ਇਹ ਵੀ ਦੁਖੀ ਆਇਆ ਖੜਾ ਇਹ ਰੋਜ਼ ਹੀ ਪੰਗਾ ਲੈ ਲੈਣਾ ਹੁਣ ਫੇਰ ਗੱਡੀ 'ਚ ਬੈ ਕੇ ਕਹੂਗਾ ਅੱਜ ਫੇਰ ਲੱਗਦਾ ਕੁਛ ਛੇੜਛਾੜ ਕਰਤੀ ਸਤਿਕਾਰਯੋਗ ਅਰਸ਼ ਕਲੇਰ ਸਾਹਿਬ ਅਰਸ਼ ਚੀਮਾ ਸਾਹਿਬ ਆ ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਉਹ ਕਰਵਾ ਹਾਂਜੀ ਅਗਰਵਾਲ ਸਾਹਿਬ ਦਾ ਨੌ ਪੁਰਾਜੀ ਆਪਣੇ ਵਕੀਲ ਸਾਹਿਬ ਜਿਹੜੇ ਸੁਦੀਨ ਗਰਗ ਨੇ ਇੱਕ ਅਗਰਵਾਲ ਸਾਹਿਬ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੁਗੇਂਦਰ ਹਾਂਡੂ ਜੀ ਸਾਡੇ ਤਨੋਆ ਸਾਹਿਬ ਸਾਡੇ ਵੱਡੇ ਹਾਂਡੂ ਸਾਹਿਬ ਆਰ ਕੇ ਹਾਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਜਦੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਇਸ ਥਾਲੀ 'ਚ ਖਾਂਦੇ ਆ ਉਸ 'ਚ ਚੇਕ ਕਰਦੇ ਆ ਫਿਰ ਕੁਛ ਟੁਕੜਿਆਂ ਵਾਲੀ ਭੱਜ ਜਾਂਦੇ ਆ ਸਕੂਟਰ ਵਾਲੇ ਆ ਤੈਨੂੰ ਪਤਾ ਹੀ ਆ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ ਰਹਿਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ ਇਸ ਲਈ ਚਲੋ ਥੋੜਾ ਸੱਬ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ ਉਹ ਦੂਜੇ ਨਹੀਂ ਆਏ ਦੋ ਬੰਦੇ ਥੋਡੇ ਕਾ ਭੁਪਿੰਦਰ ਤੇ ਭੂਪਾ ਨਹੀਂ ਦੇਖਾ ਭਿੰਦੜਾ ਕੜਾ ਭੁਪਿੰਦਰ ਇਹ ਰਹੇ ਭੂਪਾ ਦੂਜਾ ਉਹ ਕਿੱਥੇ ਆ ਭੂਪਾ ਉਹ ਦਾ ਧੰਨਵਾਦ ਕਰੇ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ ਬਾਪੁਰਖਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ ਹੈ ਔਰ ਮੈਂ ਅੱਜ ਵੀ ਕਹਿਣਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ ਔਰ ਬਿਆਸ ਚ ਤਾਂ ਤੁਸੀਂ ਸ਼ਰਾਬ ਸ਼ਰੂਪ ਛਡਾਉਂਦੇ ਹੋ ਤੇ ਇਹਦੀ ਭਰਤੀ ਕਰਾ ਲਓ ਨਾਲੇ ਹਾਂਜੀ ਪਾਗਲ ਮੈਂ ਚਲੋ ਸ਼ਰਾਬ ਜੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਛਡਾ ਸ਼ਰਾਬ ਦੀਏ ਨਾ ਤੇ ਸਾਡੀ ਸਤਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਇਹੀ ਕਹਿਣਾ ਕਿ ਹੁਣ ਵਿਆਹ ਸੇ ਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪੁਲਿਸ਼ ਜੀ ਹੁੰਦਾ ਤੇ ਕੋਲੋਂ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਾ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ ਆ ਪੁੱਛ ਦੇਖੋ ਕੱਡੇ ਝੂਠ ਬੋਲਦੇ ਆ ਕਹਿੰਦਾ ਜੀ ਡਰੱਗ ਕੇਸ 'ਚ ਪੜਤਾ ਡਰੱਗ ਕੇਸ 'ਚ ਮਾਮਾ ਹੀਰਦਿਆ ਕੇਸ ਵਿਜੀਲੈਂਸ ਦਾ ਤੇ ਤੂੰ ਡਰੱਗ ਹੀ ਕਹੀ ਜਨਾ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਟੋਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਕਿਉਰਟੀ ਚ ਤੈਨੂੰ ਕੌਣ ਕਹਾਣੀ ਦੱਸਦਾ ਮੈਂ ਮਜੀਠੀਆ ਵੱਡਿਆ ਜੋ ਇਹ ਨਹੀਂ ਤੁਹਾਨੂੰ ਦੱਸ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ ਸੂਤਰ ਨਹੀਂ ਮਰਨ ਦਈਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ ਜੀ ਮਹਾਰਾਸ਼ਟਰ ਆਜੇ ਰੱਖਿਓ ਖਬਰ ਅੱਜ ਤਾਂ ਨਹੀਂ ਨਹੀਂ ਅੱਜ ਡਬਲ ਵੀਡੀ ਪੈਣੀ ਜੀ ਲਾ ਕੇ ਦੋ ਪੈਕ ਬੱਲੀ ਏ ਆ ਕੇ ਚਾਰ ਪੈਕ ਬੱਲੀ ਅੱਜ ਚਾਰ ਜੀ ਹਾਂ ਜੀ ਜਿੰਨਾ ਤਲਵੀਰ ਗਿੱਲ ਲਗਾ ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਦਾ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਠ ਕਰ ਲਿਆ ਮਜੀਠੇ ਪਹਿਲਾਂ ਇਹ ਨਹੀਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆ ਆ ਅੱਜ ਮੈਨੂੰ ਲੱਗਦਾ ਉਹ ਕਿਤਖਾਈ ਉਹ ਫੋਨ ਕਿੱਥੇ ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨਿਕ गोयल ਸਾਹਿਬ ਨੇ ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ ਕਾਡੇ ਨੂੰ ਪੂਰਾ ਚਾਹੀਦਾ ਇਹ ਜਿਹੜੀ ਮਾਨਕੋਲ ਨੇ ਗੱਲ ਪੈਂਦਾ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕੀ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫੇਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਿਲੀ ਭੂਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਸਿਲੈਕਟਿਵ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕਿਲਾ ਟਿੱਪਰ ਲਾਇਆ ਸੀ ਜੋ ਬਾਹਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਹੀ ਟਿੱਪਰਾਂ ਦੀ ਲੋੜ ਪੈ ਜਾਂਦੀ ਏ ਤੁਹਾਨੂੰ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਹ ਚੀਜ਼ ਕੀ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ ਅੱਜ ਇੰਨੀਆਂ ਹੀ ਪ੍ਰਵਾਨ ਕਰਿਓ ਕਿਉਂਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਨੂੰ ਬੜਾ ਕਸ਼ਟ ਦੀ ਦਈਦਾ ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ ਆ ਹਾ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਸਬਸਤਰਾ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਿਆ ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਅੱਛਾ ਨੂੰ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਬੜੇ ਮੈਂ ਕਹਾਂ ਜਾਂ ਤਾਂ ਫਿਰ ਵੀਜ਼ਾ ਲਵਾ ਦੇ ਮੈਂ ਟਰੰਪ ਕੋਲ ਚਲੇ ਜਾਣਾ ਦੇ ਸੋ ਬੰਜਾ ਹੱਥ ਜੀ ਨਹੀਂ ਮੈਂ ਵੜਦਾ ਔਰ ਮੈਂ ਜਾਣਾਂ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਕੰਮ ਕਰੇ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ ਬੋਲੋ ਤੀਜੀ ਨਿਹਾਈ ਤੀਜੀ ਤੀਜੀ ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀਆ ਦਿੰਦਾ ਸਿੱਧੂ ਮੂਸੇ ਵਾਲੇ ਹੂੰ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਕਿ ਮੈਂ ਗਰੀਬ ਨੇ ਕਰਨਾ ਕੀ ਆ ਮੇਰੀ ਤਾਂ ਮੇਰੀ ਤਾਂ ਘਰ ਦੀ ਨਾਲ ਗੱਲ ਨਹੀਂ ਹੋ ਜਾਂਦੀ ਜਿੰਦੀ ਇਚਲੀ ਇਹ ਜਿਹੇ ਗੱਲਾਂ ਸ਼ਰਤਾ ਗੈਰ ਕਾਨੂੰਨੀ ਮੇਰੇ ਵੇਲੇ ਹੀ ਲੱਗਦੀਆਂ ਸਾਰੀਆਂ ਜਦੋਂ ਮੈਂ ਤਰੀਕ ਤੇ ਆਉਂਦਾ ਸਾਂ ਮੈਨੂੰ ਤਾਂ ਐ ਲਿਆਉਂਦੇ ਸੀ ਜਿਵੇਂ ਹਾਏ ਨੂੰ ਕੋਈ ਵੇਖ ਨਾ ਲਵੇ ਹਾਏ ਦੇ ਕੋਈ ਦਰਸ਼ਨ ਨਾ ਕਰ ਲਵੇ ਗੱਡੀ 'ਚ ਕਾਲੇ ਸ਼ੀਸ਼ੇ ਕਾਲੇ ਸ਼ੀਸ਼ੇ ਚੋਂ ਬਾਅਦ ਕੋ ਫਿਲਮ ਉਹ ਲੱਗਦੀ ਸੀ ਕਿ ਉਹ ਕਰਟਨ ਕਰਟਨ ਗ੍ਰੀਨ ਕਰਟਨ ਫਿਰ ਅੱਗੇ ਬੰਦੇ ਸੀ ਕਾਲੇ ਰੰਗ ਦਾ ਕੱਪੜਾ ਤੇ ਜਿਹੜਾ ਮੇਰੇ ਨਾਲ ਅਫਸਰ ਬੈਠਿਆ ਹੁੰਦਾ ਸੀ ਨਾ ਭਾਂ ਐ ਕਰਕੇ ਮੇਰੇ ਕੋ ਫੋਟੋ ਨਾ ਲਵਾ ਲਈ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਜਾਣਾ ਮੇਰਾ ਰਹਿਣਾ ਕੁਝ ਨਹੀਂ ਮੈਂ ਉੱਤੇ ਤਰਸਾਈ ਜਾਣਾ ਤੇ ਮੈਂ ਵੇਖਣਾ ਕਿ ਚੱਕਰ ਕੀ ਆ ਕਹਿੰਦਾ ਤੁਹਾਨੂੰ ਖਤਰਾ ਬਹੁਤ ਹੈ ਬਾਹਨਾ ਖਤਰਾ ਦਾ ਸੀ ਮੈਂ ਤਾਂ ਸਮਝ ਹੀ ਗਿਆ ਖਤਰਾ ਤਾਂ ਕਿਹੜਾ ਖਤਰਾ ਤਾਂ ਇੱਕ ਨੂੰ ਹੈ ਮੇਰੇ ਤੋਂ ਜਾਂ ਭਗਵੰਤ ਨੂੰ ਤੇ ਜਾਂ ਜਿਹੜੇ ਕੇਜਰੀਵਾਲ ਨੇ ਨਿੱਕੂ ਜਿਹਨੇ ਮੇਰੇ ਤੋਂ ਮਾਫੀ ਮੰਗੀ ਹੋਰ ਕਿਹਦਾ ਖਤਰਾ ਹੋਰ ਕਿਹਨੂੰ ਮੇਰੇ ਤੋਂ ਖਤਰਾ ਹੋ ਸਕਦਾ ਇਸ ਲਈ ਜਦੋਂ ਮਜੀਦ ਅੱਜਾ ਫਿਰ ਇਹਨਾਂ ਨੂੰ ਭੁਲੇਖਾ ਇੱਕ ਹੋਰ ਹੈ ਵੀ ਜਿੰਨਾਂ ਸਾੜੇ ਸਮਝਦੇ ਕਿ ਬੜੀ ਚੁਸਤੀ ਫੜੀ ਜੀ ਅਸੀਂ ਫੜ ਲਿਆ ਇਹਨੂੰ ਉਹ ਮੈਨੂੰ ਇੱਕ ਦਿਨ ਪਹਿਲਾਂ ਪਤਾ ਸੀ ਤੁਸੀਂ ਆਉਣਾ ਕਦੇ ਮੈਂ ਤੁਹਾਡੀ ਸੇਵਾ ਵਾਸਤੇ ਉੱਥੇ ਲੱਡੂ ਮਠੀਆਂ ਛਟੀਆਂ ਨਾਲੇ 5 ਕਿਲੋ ਮੇਰਾ ਵੇਸ਼ਨ ਖਾ ਕੇ ਨਾਲੇ ਕਨੇ ਬੱਤਮੀਜੀ ਕੀਤੀ ਮੈਂ ਤਾਂ ਨਾਲ ਹੈ ਨਾਲੇ ਵੇਖਣ ਪਾਇਆ ਆ ਨਾਲੇ ਮੈਂ ਤਾਂ ਨਾਲ ਚਲੇ ਗਿਆ ਤੁਹਾਡੇ ਆ ਵਿਚਾਰਿਆ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਛੇੜਾਲੇ ਫਿਰਦੇ ਸੀ ਉਹਨਾਂ ਤੇ ਕਿਲੋਮੀਟਰ ਪਿੱਛੇ ਹੀ ਪਰਚਾ ਹੋ ਗਿਆ ਜੀ ਸਾਹਿਬ ਜਿਹੜਾ ਇੰਪੋਰਟ ਆਇਆ ਸੀਗਾ ਆਈਡੀ ਦਾ ਥੈਟਨ ਲੱਗੇ ਸੁਰੱਖਿਆ ਦੇਖੋ ਇੱਕ ਜਿਹੜਾ ਨਾ ਐਡ ਹੌਕ ਬੀਜੀਪੀ ਪੰਜਾਬ ਦਾ ਸੁਪਰੀਮ ਕੋਰਟ ਨੇ ਯੂਪੀਐਸਸੀ ਨੂੰ ਇੰਟਰਵੈਨ ਕਰਕੇ ਗੌਰਵ ਯਾਦਵ ਨੂੰ ਇਮੀਡੀਏਟਲੀ ਹਟਾਉਣਾ ਚਾਹੀਦਾ ਬਿਕੋਜ਼ ਇਹ ਕਨਸਟੀਟਿਊਸ਼ਨ ਤੋਂ ਬਾਹਰ ਹੋ ਗਿਆ ਇੱਕ ਲਾਅ ਐਂਡ ਆਰਡਰ ਨੂੰ ਨਹੀਂ ਸੰਭਾਲ ਰਿਹਾ ਇਹ ਕੱਲਾ ਇੱਕ ਬੰਦੇ ਨੂੰ ਖੋਚ ਰਖ ਰਿਹਾ ਉਹ ਹੈ ਕੇਜਰੀਵਾਲ ਇਰਸ਼ਾਦ ਖਾਨ ਭਗਵੰਤ ਮਾਨ ਸੋਸੋਧਿਆ ਇਹਨਾਂ ਲੋਕਾਂ ਨੂੰ ਔਰ ਇਹੀ ਕਾਰਨ ਹੈ ਜਦੋਂ ਮੇਰੀ ਸਿਕਿਉਰਟੀ ਵਿਡਰਾ ਕੀਤੀ ਸੀ ਮੈਂ ਅੱਜ ਵੀ ਕਹਿੰਦਾ ਬੀਜੀਪੀ ਸਾਹਿਬ ਆਪ ਦੇ ਹੱਥ ਲਿਖਤ ਇੱਕ ਐਫੀਡੇਵਿਟ ਦੇ ਦਨ ਕਿ ਮੈਨੂੰ ਕਿਸੇ ਤੋਂ ਕੋਈ ਥ੍ਰੈਟ ਨਹੀਂ ਕੋਈ ਕਤਰਾ ਨਹੀਂ ਮੈਂ ਆਪ ਲਿਖ ਕੇ ਦਊਂਗਾ ਮੈਨੂੰ ਇੱਕ ਗਨਮੈਨ ਨਹੀਂ ਚਾਹੀਦਾ ਮੇਰੇ ਨਾਲ ਤੁਸੀਂ ਸਾਰੇ ਮਗਰ ਇੱਕ ਆਮ ਆਦਮੀ ਪਾਰਟੀ ਦੇ ਜਿਹਨੂੰ ਜਾਣਦਾ ਕੋਈ ਨਹੀਂ ਨਾ ਤਿੰਨਾ ਚ ਨਾ 13 ਚ ਨਾ ਪਲੇਰਾ ਚ ਨਾ ਸਪੇਰਾ ਚ ਹਾਂ ਨਾ ਪਲੇਰਾ ਚ ਨਾ ਸਪੇਰਾ ਚ ਉਹਨੂੰ ਤਾਂ ਦੇ ਦੇਣੇ ਹੋ ਤੁਸੀਂ 15 ਗਨਮੈਨ ਕਿ ਮੇਰੇ ਵੇਲੇ ਆਈਬੀ ਨੇ ਅਪ੍ਰੈਲ ਚ ਕਿਹਾ ਸੀਗਾ ਕਿ ਇਹਨੂੰ ਖਤਰਾ ਹੈ ਮਗਰ ਕਿਉਂਕਿ ਡੰਡਾ ਐਡਾ ਚੜਿਆ ਸੀਗਾ ਮੈਨੂੰ ਜੇਲ ਭੇਜਣਾ ਸੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਹੁਣ ਮੈਨੂੰ ਮੈਂ ਫੇਰ ਬਾਰ-ਬਾਰ ਕਹਿਣਾ ਕਿ ਜੇ ਮੈਂ ਜੂੰਦਾ ਜ ਤੁਹਾਡੇ ਕੋਲ ਆ ਗਿਆ ਨਾ ਤੇ ਜੇ ਮੈਂ ਜੂੰਦਾ ਬਚ ਜਾਂ ਤੇ ਇਹ ਸਿਰਫ ਤੇ ਸਿਰਫ ਥੋੜੀ ਅਰਦਾਸਾਂ ਬੇਨਤੀਆਂ ਤੇ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਣੀ ਐ ਮੇਰੀ ਮੇਰੇ ਮੈਨੂੰ ਮਰਵਾਉਣ ਚ ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਉਹੀ ਤਿਆਰੀਆਂ ਗੌਰਵ ਯਾਦਵ ਭਗਵੰਤ ਮਾਨ ਤੇ ਉਹਦੀ ਟੀਮ ਕਰਦੀ ਐ ਮੈਨੂੰ ਐਕਸਪੋਜ਼ ਕਰਕੇ ਤੁਸੀਂ ਵੇਖੋ ਮੇਰੀਆਂ ਚਿੱਠੀ ਵਾਇਰਲ ਕਰਾਤੀ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਇਹਨੂੰ ਕੇਸ ਦੇ ਕੇ ਤਾਂ ਮੂੰਹ ਨਹੀਂ ਬੰਦ ਕਰਾ ਸਕੇ ਤੇ ਹੁਣ ਇਹ ਤੇ ਪਰਚਾ ਦੇ ਕੇ ਇਹਨੂੰ ਮਰਵਾਈ ਦਿਓ ਇਸ ਲਈ ਇਹ ਇਹ ਲੱਗਿਆ ਕਿ ਇਹਨਾਂ ਨੂੰ ਦੇਖਣਾ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ ਹਾਂ ਟਾਈਗਰ ਹਲੇ ਜਿਉਂਦਾ ਹੈ ਰੰਗੇ ਬਿੱਲੇ ਨੂੰ ਕਹਿ ਦਿਓ ਕਾਇਰਾਂ ਦੀ ਜਿੰਦਾ ਉਹਨਾਂ ਦੇ ਚੜਜੋ ਭਲੇਖੇ ਮੇਰੇ ਤੇ ਇੱਕ ਪਰਚਾ ਨਹੀਂ ਦੱਸ ਦੇ ਦਿਓ ਮੈਂ ਵੀ ਤਿਆਰ ਪਰ ਤਿਆਰ ਆ ਮਗਰ ਲੜਾਈ ਹਾਂ ਮੇਰੀ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਸੇ ਨਾਲ ਗੱਲ ਪੰਜਾਬ ਦੀ ਹੋਊਗੀ ਗੱਲ ਪੰਜਾਬ ਦੇ ਮੁੱਦਿਆਂ ਦੀ ਹੋਊਗੀ ਔਰ ਜ਼ੀਰੋ ਕੰਪਰੋਮਾਈਜ਼ ਔਰ ਅੱਜ ਮੇਰਾ ਇਹ ਪ੍ਰਣ ਆ ਤੁਹਾਡੇ ਦਾਲ ਔਰ ਮੈਂ ਤੁਹਾਨੂੰ ਸਭ ਨੂੰ ਕਹਿਣਾ ਕੀ ਪੰਜਾਬ ਚੋਂ ਦਿੱਲੀ ਵਾਲੇ ਭਜਾਉਣੇ ਆ ਉਹ ਬੱਬਰ ਸ਼ੇਰ ਭਜਾਉਣੇ ਕਿ ਨਹੀਂ ਭਜਾਉਣੇ ਕੱਢੋ ਜਕਾਰਾ ਜਿੱਲਾ ਦੇ ਪੰਜਾਬ ਦਾ ਫੈਸਲਾ ਪੰਜਾਬੀ ਕਰਨਗੇ ਇੱਕ ਡੰਮੀ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਜਿਹੜਾ ਆਪ ਦਿੱਲੀ ਚ ਹਰ ਗਿਆ ਲੋਕਾਂ ਨੇ ਨਕਾਰਤਾ ਉਹਦੇ ਆਖੇ ਪੰਜਾਬ ਨਹੀਂ ਚੱਲੂਗਾ ਪੰਜਾਬ ਦੇ ਲੋਕ ਪੰਜਾਬ ਚ ਲਾਉਣਗੇ ਜ਼ੀਰੋ ਕੰਪਰੋਮਾਈਜ਼ ਜ਼ੀਰੋ ਟੋਲਰੈਂਸ ਉਹ ਆਪਣੀ ਗਵਾਟ ਹੋ ਚੁੱਕੀ ਆ ਉਹ ਮਹਾਰਾਜ ਅੱਜ ਦਾ ਮਿਸ਼ਨ ਤੁਹਾਨੂੰ ਜੱਫੀਆਂ ਪਾਉਣ ਦੀ ਸ਼ੁਰੂ ਹੋਈ ਆ ਹਾਲੇ ਤੁਹਾਨੂੰ ਮੇਲ ਲੀਏ ਹੁਣ ਮੈਨੂੰ ਕੱਲੇ-ਕੱਲੇ ਨੂੰ ਮਿਲ ਲੈਣ ਦਿਓ ਜੱਪੀਆਂ-ਜੁਪੀਆਂ ਪਾ ਲੈਣ ਦਿਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉਹਨਾਂ ਦਾ ਚਰਨ ਪਰਸ ਕੇ ਗੁਰੂ ਸਾਹਿਬ ਦਾ ਧੰਵਾਦ ਕਰਨਾ ਕਿਉਂਕਿ ਇਹ ਮੈਂ ਗੁਰੂ ਸਾਹਿਬ ਦੇ ਚਰਨਾਚ ਜੁਰਦਾਸ ਬੇਨਤੀ ਕਰਦਾ ਸੀ ਤੁਮਰੀ ਸਰਨ ਤੁਮਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਾਖਨ ਹਰ ਦੇ ਆਲਾ ਨਾਨਕ ਕਰਕੇ ਬੋਲੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭੇ ਵੱਡਾ ਸਤਿਗੁਰ ਨਾਲੇ ਜੇ ਤਰ ਲਾਹੋ ਇਥੋਂ ਨੂੰ ਬੇਨਤੀ ਆ ਜੀ ਮੈਂ ਦੂਖ ਨਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਪਰਸ ਕੇ ਫੇਰ ਮੈਂ ਆਪਦੇ ਬੱਚਿਆਂ ਨੂੰ ਔਰ ਆਪਦੀ ਸਤਿਕਾਰਯੋਗ ਮਾਤਾ ਨੂੰ ਮੇਰੀ ਮਾਤਾ ਨਾਲ ਵੀ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੀ ਮਾਤਾ ਜੀ ਉਹ ਜਿਹੜਾ ਮੈਡੀਕਲ ਬੈੱਡ ਆ ਨਾ ਜਿਹਨੂੰ ਐ ਘੁਮਾ ਕੇ ਸਿੱਧਾ ਕਰਦੇ ਉਹਦੇ ਤੇ ਨੇ ਇਹ ਵਿਜੀਲੈਂਸ ਵਾਲੇ ਉਸ ਬੈੱਡ ਨੂੰ ਵੀ ਫਰੋਲ ਕੇ ਆਏ ਆ ਮਤਲਬ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਜੋ ਕੁਝ ਹੋਇਆ ਮਗਰ ਮੈਂ ਸਾਰੇ ਕੁਝ ਪਿੰਡੇ ਤੇ ਹਲਾ ਕੇ ਢੰਡਾ ਕੇ ਅੱਜ ਫੇਰ ਉਸ ਸ਼ੁਕਰਾਨੇ 'ਚ ਆ ਕਿ ਉਹ ਗੁਰੂ ਸਾਹਿਬ ਮਿਹਰ ਰੱਖੇ ਵੜ ਦਿਓ ਭਾਵੇਂ ਗੋਲੀ ਮਾਰ ਦਿਓ ਮਗਰ ਨਾ ਇਹ ਰੁਕੂਗਾ ਨਾ ਇਹ ਚੁਪੂਗਾ ਇਹ ਠਾ ਠਾ ਵੱਜੂਗਾ ਗੱਲ ਪੰਜਾਬ ਦੀ ਬਹੁਤ ਬਹੁਤ ਧੰਨਵਾਦ